ਮਿਸਟਰ ਜਸਟਿਨ trudeau, canada ਦੇ ਪ੍ਰਧਾਨ ਮੰਤਰੀ, ਉਹਨਾਂ ਤੇ ਉਹਨਾਂ ਦੀ ਸਰਕਾਰ ਨੇ ਬਹੁਤ ਵੱਡੇ ਪੱਧਰ ਦੇ ਉੱਪਰ, ਬਹੁਤ ਵੱਡੇ ਲੈਵਲ ਦੇ ਉੱਪਰ ਸਟੂਡੈਂਟ ਵੀਜ਼ੇ ਦਿੱਤੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਜਿਹੜੇ ਨੇ ਉਹ canada ਵਿੱਚ ਪੜ੍ਹਨ ਵਾਸਤੇ ਆਏ, ਜਾਂ ਫਿਰ ਇਮੀਗ੍ਰੇਸ਼ਨ ਵੀ ਜ਼ਿਆਦਾ ਹੋਈ। ਹੌਲੀ ਹੌਲੀ ਬਹੁਤ ਸਾਰੇ ਲੋਕ immigrants ਤੋਂ ਤੰਗ ਆ ਗਏ। ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਕਿ immigrants ਜਿਹੜੇ ਨੇ ਉਹਨਾਂ ਨੇ ਸਾਡੇ ਘਰ ਲੈ ਲਏ, immigrants ਨੇ ਸਾਡੀਆਂ ਜੌਬਸ ਲੈ ਲਈਆਂ, immigrants ਨੇ ਸਾਡੀ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਹੈ ਉਹਦੇ ਵਿੱਚ ਖਲਬਲੀ ਮਚਾ ਰੱਖੀ ਹੈ ਔਰ ਇਹ ਬਹੁਤ ਜ਼ਿਆਦਾ immigrants ਹੋ ਗਏ ਨੇ, ਇਹਨਾਂ ਨੂੰ ਇੱਥੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਇਹ ਸਾਰੀ ਚੀਜ਼ ਤੋਂ ਬਾਅਦ ਹੌਲੀ ਹੌਲੀ ਸਰਕਾਰ ਨੇ ਵੇਖਿਆ ਵੀ ਠੀਕ ਹੈ ਭਾਈ, ਠੱਲ ਪਾਓ, ਅਸੀਂ ਹੌਲੀ ਹੌਲੀ ਇਹ ਸਾਰੀ ਚੀਜ਼ ਘਟਾਉਣੇ ਆ। ਸਰਕਾਰ ਨੇ ਸਾਰੇ ਸਟੂਡੈਂਟਸ ਵੀਜ਼ੇ ਜਿਹੜੇ ਨੇ ਉਹ ਘਟਾਣੇ ਸ਼ੁਰੂ ਕੀਤੇ। ਉਸ ਤੋਂ ਬਾਅਦ ਜਿਹੜੇ ਬਾਕੀ ਬਹੁਤ ਸਾਰੇ LMIA ਉਹ ਬੰਦ ਹੋ ਗਈ, ਬਹੁਤ ਸਾਰੀਆਂ ਚੀਜ਼ਾਂ ਦੀ ਚੇਂਜ ਹੋਈ। ਲੇਕਿਨ ਜਨਤਾ ਤਾਂ ਫਿਰ ਜਨਤਾ ਹੈ, ਕਿਸੇ ਪਾਸੇ ਵੀ ਟਿਕਾ ਸਾਨੂੰ ਹੁੰਦਾ ਨਹੀਂ ਹੈਗਾ। ਅੱਜ ਲੋਕਾਂ ਦਾ ਕਹਿਣਾ ਇਹ ਹੈ, ਉਹ ਕਹਿੰਦੇ ਜੀ ਸਟੂਡੈਂਟ ਹੁਣ ਬਹੁਤ ਘਟ ਗਏ ਨੇ, ਸਾਡੀ ਬਹੁਤ ਬੁਰੀ ਹਾਲਤ ਹੈ। ਦੇਖੋ, ਸਟੂਡੈਂਟ ਘਟ ਗਏ ਨੇ ਤਾਂ ਹੁਣ ਸਾਡਾ ਗੁਜ਼ਾਰਾ ਨਹੀਂ ਹੈਗਾ। ਜਿੰਨੀ ਜ਼ਿਆਦਾ ਵੱਡੀ ਪਾਪੂਲੇਸ਼ਨ ਹੋਏਗੀ, ਉਨੇ ਬਿਜ਼ਨੈਸਸ ਜ਼ਿਆਦਾ ਚੱਲਣਗੇ, ਉਨੇ ਜਿਹੜੀ ਹੈ ਚੀਜ਼ਾਂ ਉਹ ਜ਼ਿਆਦਾ ਬਾਏ ਕਰਨਗੇ, ਉਨੇ ਜ਼ਿਆਦਾ ਘਰ ਚਾਹੀਦੇ ਨੇ। ਆਫ ਕੋਰਸ ਘਰਾਂ ਦੀ ਇੱਥੇ ਕਿੱਲਤ ਹੈ, ਘਰ ਘੱਟ ਨੇ, ਪਰ ਇੰਨੇ ਸਾਰੇ ਸਟੂਡੈਂਟਸ ਜਿਹੜੇ ਨੇ ਹੁਣ ਉਹ ਸਰੀ ਤੇ ਬਰੈਂਪਟਨ ਜਾਂ ਕਹਿ ਸਕਦੇ ਆ BC ਤੇ ਅੰਟੇਰੀਓ ਤੋਂ ਜਾਣ ਦੇ ਕਰਕੇ ਬਹੁਤ ਸਾਰੇ ਲੋਕ ਹੁਣ ਦੁਖੀ ਹੋਏ ਵੇ ਨੇ। ਲੋਕਾਂ ਦੀਆਂ ਇੰਟਰਵਿਊਜ਼ ਆ ਰਹੀਆਂ ਨੇ, ਉਹ ਕਹਿੰਦੇ ਜੀ ਜਿਹੜੇ ਡਰਾਈਵਿੰਗ ਸਕੂਲ ਵਾਲੇ ਕਹਿੰਦੇ ਸਾਡਾ ਤਾਂ ਜੀ 95% ਕੰਮ ਘਟ ਗਿਆ, ਨਵੇਂ ਲੋਕ ਆਉਂਦੇ ਸੀ ਤਾਂ ਸਾਡੇ ਕੋਲੋਂ ਡਰਾਈਵਿੰਗ ਲਾਇਸੈਂਸ ਲੈਂਦੇ ਸੀ, ਅਸੀਂ ਤਾਂ 95% ਘੱਟ ਕੰਮ ਕਰ ਰਹੇ ਹਾਂ ਤੇ ਸਾਡੇ ਕੋਲ ਤਾਂ ਗੁਜ਼ਾਰਾ ਹੀ ਨਹੀਂ ਹੋ ਰਿਹਾ। ਘਰਾਂ ਵਾਲੇ ਲੋਕ ਕਹਿ ਰਹੇ ਨੇ ਜੀ ਬੇਸਮੈਂਟਾਂ ਖਾਲੀ ਪਈਆਂ ਨੇ। ਪਹਿਲਾਂ ਇੱਕ ਇੱਕ ਦਿਨ ਘਰ ਪਾਈਦਾ ਸੀ ਜਦੋਂ ਮਾਰਕੀਟ ਪਲੇਸ ਤੇ 50-50 ਕਾਲਸ ਆ ਜਾਂਦੀਆਂ ਸੀ, 50-50 ਮੈਸੇਜ ਆਉਂਦੇ ਸੀ, ਹੁਣ ਇੱਕ ਮਹੀਨੇ 'ਚ ਪੰਜ ਮੈਸੇਜ ਨਹੀਂ ਆਉਂਦੇ ਹੈਗੇ। ਔਰ ਮਾਰਕੀਟ ਦੇ ਵਿੱਚ ਜਿਹੜੇ ਬੇਸਮੈਂਟ ਨੇ ਜਾਂ ਆਮ ਅਪਾਰਟਮੈਂਟ ਨੇ, ਉਹਨਾਂ ਦਾ ਰੇਟ ਨੀਚੇ ਜਾਣਾ ਸ਼ੁਰੂ ਹੋ ਗਿਆ। ਬਹੁਤ ਸਾਰੀਆਂ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹ ਖਾਲੀ ਹੋਣੀਆਂ ਸ਼ੁਰੂ ਹੋ ਗਈਆਂ, ਬਿਜ਼ਨੈਸਸ ਬੰਦ ਹੋਣੇ ਸ਼ੁਰੂ ਹੋ ਗਏ। ਔਰ ਲੋਕ ਹੁਣ ਇਸ ਕਰਕੇ ਚਿੰਤਾ ਦੇ ਵਿੱਚ ਨੇ ਵੀ ਜੇ ਸਾਰੇ ਸਟੂਡੈਂਟ ਚਲੇ ਗਏ, ਜੇ immigrants ਨਾ ਆਏ, ਤਾਂ ਫਿਰ ਇਹ ਚੇਨ ਹੈ, ਇਹ ਚੱਲੇਗੀ ਕਿਵੇਂ? ਲੋਕਾਂ ਦੀਆਂ ਬੇਸਮੈਂਟਸ ਖਾਲੀ ਨੇ, ਉਹਨਾਂ ਦੀਆਂ ਪੇਮੈਂਟਸ ਨਹੀਂ ਜਾ ਰਹੀਆਂ ਹੈਗੀਆਂ। ਆਪਣੀ ਮੋਰਗੇਜ ਪੇਮੈਂਟ ਉਹਨਾਂ ਨੇ ਇਸ ਹਿਸਾਬ ਨਾਲ ਰੱਖੀ ਸੀ ਵੀ ਇੰਨਾ ਤਾਂ ਖਰਚਾ ਬੇਸਮੈਂਟ ਚੋਂ ਆ ਜਾਣਾ, ਬੇਸਮੈਂਟ ਖਾਲੀ ਹੈ ਤਾਂ ਖਰਚੇ ਕਿੱਥੋਂ ਦਿੱਤੇ ਜਾਣੇ ਆ? ਲੋਕ ਕਿਸੇ ਪਾਸੇ ਵੀ ਠੀਕ ਨਹੀਂ ਹੈ ਜੀ। ਪਹਿਲਾਂ ਤਾਂ ਆ ਗਏ, ਆ ਗਏ, ਆ ਗਏ ਸਟੂਡੈਂਟ, ਹੁਣ ਚਲੇ ਗਏ, ਚਲੇ ਗਏ, ਚਲੇ ਗਏ। ਹੁਣ ਵੇਖੋ ਅੱਗੇ ਗੱਲ ਕੀ ਬਣਦੀ ਹੈ।